2 ਵਜੇ ਤੇ ਕੁੱਟਣ ਲੱਗੇ ਪਿਆ ਇਹ ਅੱਛਾ ਹਾਂਜੀ ਹਾਂ ਪਤਾ ਕਿ ਪਤਾ ਕਿੱਦਾਂ ਲੱਗੇ ਆਪ ਇਹਨੇ ਕਬੂਲ ਕਰੇ ਕਿ ਨੇ 2 ਵਜੇ ਤੇ ਮੈਂ ਕੁੱਟਣ ਲੱਗੇ ਆ ਬਈ ਅੱਛਾ ਸਾਨੂੰ ਸਵੇਰੇ ਪਤਾ ਲੱਗਿਆ ਜੀ ਪਤਾ ਕਿ ਸਾਨੂੰ ਪਤਾ ਇਹਨੂੰ ਪੁੱਛੋ ਜੀ ਮਿਰਤਕ ਦੀ ਮਿਰਤਕ ਹੋਇਆ ਜੀ ਉਹ ਉੱਥੇ ਕੰਧ ਕੋਲ ਬੈਠਾ ਦਾ ਜੀ ਉਥੇ ਬਾਅਦ ਚ ਇਹ ਬੈਠਾ ਦਾ ਜੀ ਬੰਦਾ ਉਹਦੇ ਸਾਹਮਣੇ ਬਰਛਾ ਲਈ ਕੁਰਸੀ ਪਰ ਉਹਦੇ ਬਾਅਦ ਚ ਇਹ ਉਹਦੀ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਹੈ ਮੀਆਂਪੁਰ ਚੰਗਰ ਦੇ ਵਿੱਚ ਹੀ ਉੱਥੇ ਕਮੀ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜੋ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉੱਥੇ ਕੁੱਟਮਾਰ ਕੀਤੀ ਆ ਤੇ ਉੱਥੇ ਉਹਦੀ ਮੌਤ ਹੋ ਗਈ। ਸਕਦੇ ਹੋ ਮੁਹਾਲੀ ਜ਼ਿਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਆ ਇੱਕ ਪ੍ਰਵਾਸੀ ਦਾ ਕਤਲ ਕਰ ਦਿੱਤਾ ਜਾਂਦਾ ਨਿਹੰਗ ਸਿੰਘਾਂ ਵੱਲੋਂ। ਸਾਹਮਣੇ ਤਸਵੀਰ ਦੇਖ ਸਕਦੇ ਹੋ ਪ੍ਰਵਾਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਮੌਕੇ ਤੇ ਸਾਰਾ ਪਿੰਡ ਇਕੱਠਾ ਹੈ। ਜੇ ਗੱਲ ਕਰੀਏ ਮੀਆਪੁਰ ਚੰਗਰ ਦੀ ਤਸਵੀਰਾਂ ਨੇ ਥੋੜੀ ਦੇਰ ਪਹਿਲਾਂ ਬਾਈ ਹونی ਕਹਿੰਦੇ ਫੋਨ ਕਰਦੇ ਨੇ ਵੀ ਸਵੇਰੇ 2-3 ਵਜੇ ਦਾ ਟਾਈਮ ਸੀ ਕਹਿੰਦੇ ਵੀ ਬਾਈ ਹونی ਦੱਸ ਰਹੇ ਨੇ 5:30 ਵਜੇ ਸਾਨੂੰ ਪਤਾ ਲੱਗਦਾ। ਦੀ ਬੈਠੇ ਸੀ ਉੱਪਰ ਬਰਸ਼ਾ ਵਾਲੀ ਕੁਰਸੀ ਦੇ ਮੂਹਰੇ ਕੁਰਸੀ 'ਤੇ ਬੈਠ ਕੇ ਉਹਦੇ ਮੂਹਰੇ ਬੈਠਾ ਦਾ ਜੀ ਜਦੋਂ ਉਹ ਜਿੰਦਾ ਤਾਂ ਜੀ ਉਹਦੇ ਬਾਅਦ ਚ ਉਹਦੀ ਡੈਥ ਹੋਈ ਹੈ ਜੀ ਓਕੇ ਹਾਂ ਜੀ 5:30 ਪਾਉਨੇ 6 ਵਜੇ ਉਹ ਗੱਲ ਦਸੀ ਇਹਨਾਂ ਨੇ ਗੱਲ ਕਿਹਾ ਹੋਈ ਹੈ ਬੱਚੇ ਤਾਂ ਆ ਬੱਚੇ ਹੀ ਬੱਚੇ ਆ ਇਹਦੀ ਫੈਮਿਲੀ ਹੋ ਗਿਆ ਓਕੇ ਜੀ ਆ ਮਧੀ ਘਰ ਵਾਲੀ ਹੈ ਬੱਚੇ ਦੇ ਨਾਲ ਜਾਂ ਸਵੇਰੇ ਵੀ ਆਏ ਉਹ ਤੜਫ ਰਿਆ ਸੀ ਪੂਰਾ ਹੋਣ ਵਾਲਾ ਸੀ ਬਾਕੀ ਨਾਲੇ ਆਏ ਤੇ ਉਸ ਟਾਈਮ 2 ਵਜੇ ਨਾ ਜੀ ਸੁਵੇਇਆ ਇਤਨੂੰ ਸੁਵੇ ਵੀ ਮਨਨ ਦਾ ਗਾਤ ਪਾ ਜੋੜੇ ਰੁਕੇ ਨੀ ਬਹੁਤ ਮਾਰ ਗਏ ਮਾਰੀ ਨਾ ਫਿਰ ਮੇਰੇ ਤੇ ਮਰਨ ਚੜੇ ਏ ਇਹ ਕਹਿ ਰਹੇ ਵੀ ਹਮ ਬਿਸਾਨੂ ਮਾਰਨ ਲੱਗੇ ਸੀ ਕਿ ਵੀ ਤਾਂ ਸੀ ਇਹ ਮਾਰੇ ਵੀ ਬਚਾਉ ਦੇ ਵਿੱਚ ਇਨੂੰ ਨਾ ਮੇਰੇ ਵੀ ਆਠ ਥਾਣੇ ਦੇ ਉੱਪਰ ਕਰੇ ਨਾ ਦੋ ਤਿੰਨ ਮੇਰੇ ਮਾਰੇ ਆ ਮੇਰੇ ਉਸਕੇ ਵੀ ਮਾਰੇ ਘਰਵਾਲੇ ਕ ਵੀ ਬਹੁਤ ਆ ਜੋੜੇ ਰੁਕੇ ਨਾ ਕੋਈ ਸਭ ਸੁਣੋ ਨੀ ਰਸਤਾ ਆਏ ਲਾਗ ਨੂੰ ਸੜਕ ਉੱਤੇ ਲਾਤਾ ਕਿਤੇ ਵੜ ਗਿਆ ਹੁਣ ਔਰ ਉਹਨੇ ਖਾਦੀ ਪੀਤੀ ਹੋਣੀ ਆ ਪਰ ਜੇ ਕੋਈ ਉਹਨਾਂ ਗਲਤੀ ਕਰੀ ਉਹਨੂੰ ਬੰਨ ਲੰਦੇ ਜਾਂ ਪਿੰਡ 'ਚ ਕੋਈ ਲਾਉਸਮੈਂਟ ਕਰਾ ਦੰਦੇ ਕੁੱਟਣ ਦਾ ਤਾਂ ਕੋਈ ਉਹ ਨਹੀਂ ਬ ਵੇਰੇ 5 ਵਜੇ ਮੁੰਡਾ ਬਿਆਨ ਦੇ ਰਿਹਾ ਉਹ ਕਹਿੰਦਾ ਬੈਠਾ ਸੀ ਭਲਾ ਚੰਗਾ ਉਹ ਯੂਰਾਇਆ ਮੈਂ 5:30 ਪੌਣੇ 6 ਵਜੇ ਠੀਕ ਹੈ ਜੀ ਜਾਦੇ ਜਿਖਦੇ ਉਹ ਮੋਹਾਲੀ ਜ਼ਿਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਆ ਇੱਕ ਪ੍ਰਵਾਸੀ ਦਾ ਕਤਲ ਕਰ ਦਿੱਤਾ ਜਾਂਦਾ ਨਿਹੰਗ ਸਿੰਘਾਂ ਵੱਲੋਂ ਜਿਹੜੇ ਬੈਠੇ ਸੀ ਉੱਪਰ ਬਰਸ਼ਾ ਵਾਲੀ ਕੁਰਸੀ ਦੇ ਮੂਹਰੇ ਕੁਰਸੀ 'ਤੇ ਬੈਠ ਕੇ ਉਹਦੇ ਮੂਹਰੇ ਬੈਠਾਤਾ ਜੀ ਜਾਂ ਉਹ ਜਿੰਦਾਤਾ ਜੀ ਉਹਦੇ ਬਾਅਦ ਚ ਉਹਦੀ ਡੈਥ ਹੋਈ ਹੈ ਜੀ ਓਕੇ ਹਾਂ ਜੀ 5:30 ਪੌਣੇ 6 ਵਜੇ ਗੱਲ ਦੱਸੀ ਇਹਨਾਂ ਨੇ ਗੱਲ ਕਿਹ ਹੋਈ ਹੈ ਅੱਛਾ ਇਹ ਬੱਚੇ ਆ ਇਹਦੀ ਫੈਮਿਲੀ ਹੈ ਜੀ ਉਕੇ ਆ ਮੇਰੀ ਘਰ ਵਾਲੀ ਆਏ ਬੱਚੇ ਦੇ ਨਾਲ ਜਾਂ ਸਵੇਰੇ ਵੀ ਆਏ ਉਹ ਤੜਫ ਰਿਆ ਸੀ ਬਸ ਪੂਰਾ ਹੋਣ ਵਾਲਾ ਸੀ ਕਿ ਨਾਲੇ ਆਏ ਉਸ ਟਾਈਮ 2 ਵਜੇ ਨਾ ਜੀ ਸੁਵੇਇਆਈ ਤਿੰਨੋਂ ਸੁਵੇ ਵੀ ਮੰਨਨ ਦਾ ਗਾਤ ਪਾ ਜੋੜੇ ਇਹ ਰੁਕੇ ਨੀ ਬਹੁਤ ਮਾਰ ਗਏ ਮਾਰੀ ਨੂੰ ਨਾ ਫਿਰ ਮੇਰੇ ਤੇ ਮਰਨ ਚੜੇ ਏ ਇਹ ਕਹ ਰਹੇ ਵੀ ਹਮ ਸਾਨੂੰ ਮਾਰਨ ਲੱਗੇ ਸੀ ਕਿ ਤਾਂ ਅਸੀਂ ਇਹ ਮਾਰੇ ਵੀ ਬਚਾਉ ਦੇ ਵਿੱਚ ਇਹਨੂੰ ਨਾ ਮੇਰੇ ਵੀ ਆਟਾਣੇ ਦੇ ਉੱਪਰ ਕਰੇ ਨਾ ਦੋ ਤਿੰਨ ਮੇਰੇ ਮਾਰੇ ਹੈ ਮੇਰਾ ਉਸਕੇ ਵੀ ਮਾਰੇ ਘਰਵਾਲੇ ਕ ਵੀ ਬਹੁਤ ਆ ਜੋੜੇ ਰੁਕੇ ਨਾ ਕੋਈ ਸਭ ਤੁਹਾਨੂੰ ਲੱਗਦਾ ਏਦਾਂ ਦੇ ਨਹੀਂ ਰਸਤਾ ਆਏ ਲਾਗ ਨੂੰ ਸੜਕ ਲਾਤਾ ਕਿਤੇ ਵੜ ਗਿਆ ਹੁਣ ਔਰ ਉਹਨੇ ਖਾਦੀ ਪੀਤੀ ਹੋਣੀ ਆ ਫਿਰ ਜੇ ਕੋਈ ਉਹਨਾਂ ਗਲਤੀ ਕਰੀ ਉਹਨੂੰ ਬੰਨ ਲੰਦੇ ਜਾਂ ਪਿੰਡ 'ਚ ਕੋਈ ਲੌਸਮੈਂਟ ਕਰਾ ਦਿੰਦੇ ਕੁੱਟਣ ਦਾ ਤਾਂ ਕੋ ਕਰ ਦਿੰਦੇ ਫਿਰ ਸਵੇਰੇ 5 ਵਜੇ ਉਹ ਮੁੰਡਾ ਬਿਆਨ ਦੇ ਰਿਹਾ ਉਹ ਕਹਿੰਦਾ ਬੈਠਾ ਸੀ ਭਲਾ ਚੰਗਾ ਉੱਥੇ ਉਹ ਤਾਂ ਕੱਲ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਆ ਦੇ ਵਿੱਚ ਦੀਵਾਰ ਦਾ ਤੈ ਜੀ ਇਹ ਮੀਆਪੁਰ ਚੰਗਰ ਪਿੰਡ ਪੈਂਦਾ ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਉੱਥੇ ਪਿੰਡ ਤੋਂ ਕੱਲ ਸਾਨੂੰ ਇਤਲਾ ਮਿਲੀ ਕਿ ਜਿਹੜਾ ਹੈ ਇੱਕ ਉਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਪੱਠੇ ਤੇ ਲੈਬਰ ਦਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਂ ਸ਼ੰਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਐ ਉਹ ਨਾਲ ਉੱਥੇ ਰਹਿੰਦੇ ਸੀਗੇ ਤੇ ਲੇਬਰ ਦਾ ਕੰਮ ਕਰਦੇ ਸੀਗੇ ਉਹ ਰਾਤ ਨੂੰ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਸਾਡੇ ਕੋਲੇ ਇਹ ਤਲਾਹ ਆਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਐ ਮਿਆਪੁਰ ਚੰਗਰ ਦੇ ਵਿੱਚ ਹੀ ਉੱਥੇ ਕਦੇ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜਿਹੜੀ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉੱਥੇ ਕੁੱਟਮਾਰ ਕੀਤੀ ਆ ਤੇ ਉੱਥੇ ਉਹਦੀ ਮੌਤ ਹੋ ਗਈ ਆ ਇਹਦੇ ਸੰਬੰਧ ਦੇ ਵਿੱਚ ਜਿਹੜਾ ਸ਼ੈਂਕੀ ਮ੍ਰਿਤਕ ਹੈ ਉਹਦੀ ਵਾਈਫ ਅਪ੍ਰਿੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ 70 ਅਧੀਨ ਤਾਰਾ 103 ਤੇ 126 2 ਬੀ ਐਨ ਐਸ ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ ਜਿਹੜੇ ਦੋਨੋਂ ਦੋਸ਼ੀ ਹੈਗੇ ਨੇ ਇਹਨਾਂ ਦਾ ਨਾਂ ਹੈ ਇੱਕਤਾ ਹੈ ਸੁਦਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ ਜੋ ਪਿੰਡ ਕੋਟਲੀ ਥਾਣਾ ਮੁਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੋਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਸਰ ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਹੈਗਾ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਨੇਹ ਜਿਹੜਾ ਆਪਣਾ ਸੁਦਾਗਰ ਸਿੰਘ ਹੈ ਇਹਦੇ ਤੇ 42 ਨੰਬਰ ਮੁਕੱਦਮਾ ਹੈ 2010 ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ ਤੇ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੀਤ ਸਿੰਘ ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੀ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਤਲਬ ਮਿਲਣ ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਦ ਘੁਲੇ ਚਲਾ ਗਿਆ ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪਦਾ ਬੰਦੀ ਬਣਾ ਲਿਆ ਵੀ ਸ਼ੱਕੀ ਜਾਤਦੇ ਹੋਏ ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ ਜਦੋਂ ਇਹ ਗੱਲ ਸਵੇਰ ਉਹਦੀ ਵਾਈਫ ਨੂੰ ਪਤਾ ਲੱਗਦੀ ਹੈ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ ਸਮਾਦ ਦੇ ਉੱਤੇ ਹੈ ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ ਜਦੋਂ ਉੱਥੇ ਜਾ ਕੇ ਉਹ ਦੇਖਦੀ ਆ ਤਾਂ ਉਹਦਾ ਹਸਬੰਡ ਉਸ ਟਾਈਮ ਉੱਥੇ ਜੋਦਾ ਸੀਗਾ ਉੱਥੇ ਪਰ ਉਹ ਉਹਦੇ ਤੇ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ ਉਹ ਥਲੇ ਡਿੱਗਿਆ ਹੋਇਆ ਉਹਨੇ ਉਸ ਟਾਈਮ ਉੱਥੇ ਜਿਹੜਿਆ ਸੁਦਾਗਰ ਤੇ ਇੰਦਰਜੀਤ ਦਾ ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਵੀ ਇਹਨੂੰ ਮੇਰੇ ਨਾਲ ਜਾਣ ਦਿੱਤਾ ਜਾਵੇ ਇਹਦਾ ਇਲਾਜ ਕਰਾਉਣਾ ਜ਼ਰੂਰੀ ਹੈ ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨੇ ਦੱਸਿਆ ਵੀ ਅਸੀਂ ਉਹਨੂੰ ਲੋਕਲੀ ਲੇਬਰ ਕਰਦੇ ਹਾਂ ਮੈਂ ਵਾਈਫ ਹਾਂ ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਦਰਾਤਮ ਘਾ ਕੇ ਤੋਰਤਾ ਤੇ ਉਹਨੂੰ ਉੱਥੋਂ ਲੈ ਜਾਣ ਨਹੀਂ ਦਿੱਤਾ ਫੇਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ ਉਦੋਂ ਵੀ ਉਹ ਸਹਿਕ ਰਿਆ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਹਾਂ ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਦੇ ਵਿੱਚ ਮੌਕੇ ਤੇ ਦਮ ਤੋੜਤਾ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀ ਜੀ ਤੇ ਸਰ ਮਾਨੀਅਕ ਅਦਾਲਤ ਚ ਤੇ ਦਿੱਤਾ ਨਾ ਕਿੰਨੇ ਦਿਨ ਦਾ ਹਵਸ ਰਮਾਨ ਮਿਲੇ ਜੀ ਅੱਜ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨੀਅਕ ਅਦਾਲਤ ਤੋਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਅਗੇ ਇਹਨਾਂ ਦੀ ਪੁੱਛਗਿੱਛ ਹੋਰ ਕੀਤੀ ਜਾਊ। ਮੌਤ ਦੇ ਕਾਰਨ ਵਾਸਤੇ ਕੋਈ ਹਥਿਆਰ ਦਾ ਇਸਤੇਮਾਲ ਕੀਤਾ ਹੈ ਜੋ ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ ਚ ਆਇਆ ਜੀ ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਗਈ ਹੈ। ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦੌਰਾਨੇ ਤਫਤੀਸ਼ ਜਿਹੜਾ ਹੈਗਾ ਉਹ ਹੋਵੇ ਜਾਂ ਕੋਈ ਹੋਰ ਵੈਪਨ ਹੈਗਾ ਉਹ ਬਰਬੰਦ ਕਰਵਾਇਆ ਜਾਊਗਾ ਪੁੱਛ-ਵਿਚ ਕਰਕੇ ਮਾਰਨ ਦਾ ਕੀ ਕਾਰਨ ਸਾਹਮਣੇ ਆਇਆ ਜੀ ਮਾਰਨ ਦਾ ਜਿਹੜਾ ਕਾਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ ਫਤ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰੇ ਨੂੰ ਆਪ ਦੇ ਹੱਥ ਚ ਲੈ ਲਿਆ ਕੁੱਟਮਾਰ ਕੀਤੀ ਗਈ ਅਗਰ ਕੋਈ ਇਹੋ ਜੀ ਗੱਲ ਸ਼ੱਕੀ ਸੀਗੀ ਤੇ ਜਦੋਂ ਵਾਈਫ ਉਹਦੀ ਆ ਗਈ ਸੀਗੀ ਜਾਂ ਪਿੰਡ ਦੇ ਨਾਲ ਨੁਕਲ ਪਿੰਡ ਸੀਗਾ ਉੱਥੋਂ ਜਾ ਕੇ ਟਾਈਪ ਕੀਤਾ ਜਾ ਸਕਦਾ ਸੀਗਾ ਜੇ ਕੋਈ ਇਹੋ ਜੀ ਗੱਲਬਾਤ ਹੈ ਕੁੱਟਣ ਮਾਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਜੇ ਬੰਦੇ ਨੂੰ ਓਵਰ ਪਾਵਰ ਕਰ ਲਿਆ ਗਿਆ ਸੀਗਾ ਤਾਂ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ ਬਟ ਉਹਨੂੰ ਕੁੱਟਿਆ ਮਾਰਿਆ ਗਿਆ ਜਦੋਂ ਪਰਿਵਾਰ ਆਇਆ ਉਹਨਾਂ ਨੂੰ ਹੈਂਡ ਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਖੂਨ ਵਗਦਾ ਰਿਹਾ ਉਹ ਬੰਦਾ ਉੱਥੇ ਹੀ ਪਿਆ ਰਿਹਾ ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਫੇਰ ਜਾ ਕੇ ਜਿਹੜਾ ਹੈਗਾ ਇਹਨੂੰ ਲੈ ਕੇ ਜਾਣ ਦੀ ਗੱਲ ਬਣ ਚੱਲਦੀ ਹੈ ਨਾਲ ਦੀ ਨਾਲ ਹੀ ਉਹਦੀ ਉੱਥੇ ਉਦੋਂ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜ਼ਿਆਦਾ ਤੇ ਉਹਦੀ ਡੈਥ ਹੋ ਜਾਂਦੀ ਹੈ ਕੋਈ ਪਿੰਡ ਵਾਲਾ ਤਾਂ ਪਤਾ ਲੱਗਦੇ ਉਹ ਕਹਿ ਰਹੇ ਸੀ ਕਿ ਜਿਹੜੇ ਨਿਯੰਗ ਸਿੰਘ ਸੀ ਕਿ ਕਹਿ ਰਹੇ ਸੀਗੇ ਵੀ ਉਹਨੇ ਨਸ਼ਾ ਕੀਤਾ ਸੀਗਾ ਜਿਹੜਾ ਮੁੱਦਕ ਸੀਗਾ ਕੋਈ ਜੀ ਇਹ ਤਾਂ ਹੁਣ ਪੋਸਟਮਾਰਟਮ ਸਾਰਾ ਕਰਾਇਆ ਜੀ ਬਾਕੀ ਜਿਹੇ ਜੀ ਵੀ ਕਿਸੇ ਦੀ ਕੰਡੀਸ਼ਨ ਹੋਵੇ ਕਿਸੇ ਨੂੰ ਕੁੱਤਲ ਮਾਰਨ ਦਾ ਤਾਂ ਕਿਸੇ ਕੋਲ ਵੀ ਅਧਿਕਾਰ ਨਹੀਂ ਹੈਗਾ ਜੀ ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਜਦੋਂ ਇੱਥੇ ਪੁਲਿਸ ਅਵੇਲੇਬਲ ਹੈ ਇੱਥੇ ਸਾਹਮਣੇ ਦੇ ਵਿੱਚ ਲੋਕ ਉੱਥੇ ਹੈਗੇ ਨੇ ਤਾਂ ਮਤਲਬ ਕਿਸੇ ਨੂੰ ਕੁੱਟ ਮਾਰ ਕੇ ਬੰਦੀ ਬਣਾ ਕੇ ਰੱਖਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ ਇਹ ਤਾਂ ਬੜਾ ਹੀ ਜਿਹੜਾ ਹਿਨਿਅਸ ਆਫੈਂਸ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੋਇਆ ਹੈ ਉਹਦੇ ਚ ਹੁਣ ਜਿਹੜਾ ਹੈ ਅरेस्ट ਕਰ ਲਿਆ ਗਿਆ ਬਾਕੀ ਪੁੱਛਗਛ ਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਅਸੀਂ ਫਿਰ ਕੇਸ ਫਾਈਲ ਦੇ ਨਾਲ ਲੈ ਕੇ ਆਵਾਂਗੇ ਜਿਹੜੀ ਸਮਾਪਤ ਤੇ ਰਹਿੰਦੀ ਸੀ ਉਹ ਪਿੰਡਵਸੀਆਂ ਨੇ ਮਟਾਇ ਹੋਈ ਸੀ ਜੀ ਆਪਣੇ ਤੌਰ ਤੇ ਨੇ ਕਬਜ਼ਾ ਕੀਤਾ ਸੀ ਅਸੀਂ ਬੈਸ ਤੌਰ ਤੇ ਆਏ ਸੀ ਦੇਖੋ ਜੀ ਇਹ ਸਾਰਾ ਤਫਰੀਸ਼ ਦਾ ਵਿਸ਼ਾ ਇਹਦੇ ਬਾਰੇ ਨਹੀਂ ਹਜੇ ਤਾਂ ਅਸੀਂ ਮਟਰ ਦੇ ਨਾਲ ਕਨਸਰਨ ਸੀ। ਉੱਥੇ ਉਹ ਕਿੱਥੋਂ ਆਏ ਨੇ ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਨੇ ਮੀਆਂਪੁਰ ਚਾਂਗਰ ਦੇ ਤਾਂ ਹੈ ਨਹੀਂ। ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕ ਦਾ ਜਿਹੜਾ ਹੈਗਾ ਸੰਬੰਧ ਆਪਣਾ ਰੋਪੜ ਨਾਲ ਹੈ ਤੇ ਦੂਜਾ ਜਿਹੜਾ ਹੈਗਾ ਉਹ ਖਰੜ ਜਿਹੜਾ ਹੈਗਾ ਉਧਰ ਦੀ ਸਾਈਡ ਹੈਗਾ ਸਦਰ ਖਰੜ ਦੇ ਇੱਕ ਹੀ ਨਾਲ। ਥੈਂਕ ਯੂ ਠੀਕ ਹੈ ਥੈਂਕ ਯੂ